ਇਕ ਗੁਣ ਨਹੀਂ ਮੂਰਖ ਜਾਤਾ ਰੇ, ਉਹਦੇ ਗੁਣ ਇੱਕ ਵੀ ਨਹੀਂ ਗਾਇਆ ਅਜੇ ਤੱਕ। ਕਹਿੰਦੇ ਪ੍ਰਿਤਪਾਲੇ ਨਿਤ ਸਾਰ ਸੰਭਾਲੇ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਕਹਿੰਦੇ ਉਹਨਾਂ ਦੇ ਗੁਣਾਂ ਨੂੰ ਜਾਣਿਆ ਨਹੀਂ ਅਜੇ ਤੱਕ ਕਿ ਪਰਮਾਤਮਾ ਦੇ ਵਿੱਚ ਕਿੰਨੇ ਗੁਣ ਨੇ। ਅਸੀਂ ਤੇ ਔਗਣਾਂ ਦੇ ਭਰੇ ਹੋਏ ਆ, ਪਰਮਾਤਮਾ ਤੇ ਗੁਣਾਂ ਦਾ ਖਜ਼ਾਨਾ ਹੈ, ਉਹ ਤੇ ਗੁਣਾਂ ਦੀ ਖਾਨ ਹੈ, ਜਿੰਨੇ ਮਰਜ਼ੀ ਗੁਣ ਅਸੀਂ ਪਰਮਾਤਮਾ ਤੋਂ ਲੈ ਸਕਦੇ ਆ। ਹਰ ਆਰਾਧ ਨਾ ਜਾਣਾ ਰੇ। ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਹੈ ਕਿ ਅਜੇ ਤੱਕ ਅਸੀਂ ਉਸ ਪਰਮਾਤਮਾ ਦੀ ਆਰਾਧਨਾ ਕੀਤੀ ਹੀ ਨਹੀਂ, ਉਹਨੂੰ ਸਿਮਰਿਆ ਹੀ ਨਹੀਂ, ਉਹਨੂੰ ਯਾਦ ਕੀਤਾ ਹੀ ਨਹੀਂ ਅਜੇ ਤੱਕ। ਹਰ ਹਰ ਗੁਰ ਗੁਰ ਕਰਤਾ ਰੇ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜੇ ਯਾਦ ਵੀ ਕਰਦੇ ਆ, ਉਹ ਕਿਵੇਂ ਯਾਦ ਕਰਦੇ ਆ? ਉੱਪਰੋਂ ਉੱਪਰੋਂ ਵਾਹਿਗੁਰੂ ਵਾਹਿਗੁਰੂ ਤੇ ਕਹਿੰਦੇ ਹਰ ਹਰ ਗੁਰ ਗੁਰ ਕਰਤਾ ਰੇ। ਕਹਿੰਦੇ ਸਾਰੇ ਕਹਿੰਦੇ ਜ਼ਰੂਰ ਹੈ ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਰਾਮ ਰਾਮ, ਪਰ